ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ। ਤੁਸੀਂ ਦੇਖ ਰਹੇ ਹੋ ਤੁਹਾਡਾ ਚੈਨਲ Masta Da Dass। ਅੱਜ ਦਾ ਕਿੱਸਾ, ਅੱਜ ਦੀ ਗੱਲਬਾਤ ਬਾਪੂ ਕੁੰਭ ਦਾਸ ਜੀ, ਪਾਲੇਵਾਲ ਵਾਲੀ ਸਰਕਾਰ। ਉਹਨਾਂ ਦਾ ਕੱਲ੍ਹ ਨੂੰ ਮੇਲਾ ਵੀ ਆ 14 ਤਰੀਕ ਨੂੰ, 14 ਜਨਵਰੀ ਨੂੰ, ਮਾਘੀ ਵਾਲੇ ਦਿਨ। ਤੇ ਉਹਨਾਂ ਦੀ ਆਪਾਂ ਅੱਜ ਤੁਹਾਨੂੰ ਕਿੱਸਾ ਸੁਣਾਵਾਂਗੇ ਤੇ ਕਿੱਦਾਂ ਉਹਨਾਂ ਨੇ ਇੱਕ ਵਾਰ ਨੋਟਾਂ ਨੂੰ ਅੱਗ ਲਾ ਕੇ ਧੂਣਾ ਸੇਕਿਆ ਸੀ, ਧੂਣਾ ਬਾਲਿਆ ਸੀ। ਕਿਉਂਕਿ ਫੱਕਰ, ਫਕੀਰ, ਕਲੰਦਰ, ਮਸਤ ਕਲੰਦਰ, ਇਹਨਾਂ ਲਈ ਕੋਈ ਵੀ ਚੀਜ਼ ਮਾਇਨੇ ਨਹੀਂ ਰੱਖਦੀ। ਉਹਨਾਂ ਲਈ ਸਭ ਕੁਝ ਮਿੱਟੀ ਆ। ਤੇ ਕਿਹੜਾ ਨੋਟਾਂ ਨੂੰ ਕਿਹੜੀ ਅੱਗ ਲਾਈ ਸੀ, ਨੋਟਾਂ ਨੂੰ ਧੂਣੀ ਦੇ ਵਿੱਚ ਸਿੱਟਿਆ ਸੀ, ਕਿਉਂਕਿ ਧੂਣੇ ਤਾਂ ਇਹਨਾਂ ਦੇ ਪ੍ਰਚੰਡ ਚੱਲਦੇ ਹੀ ਆ। ਇਹ ਸ਼ਿਵ ਸ਼ੰਕਰ ਦੇ ਬੱਚੇ ਨੇ, ਇਹਨਾਂ ਦੇ ਧੂਣੇ ਤਾਂ ਚੱਲਦੇ ਹੀ ਰਹਿੰਦੇ ਆ, ਸਦਾ ਹੀ ਚੱਲਦੇ ਰਹਿੰਦੇ। ਇਹ ਕਿੱਸਾ ਨਵੇਂ ਸ਼ਹਿਰ ਦਾ ਆ। ਬਾਪੂ ਜੀ ਮਸਤ ਕਲੰਦਰ ਹੋਏ ਨੇ। ਕਲੰਦਰ ਕਦੀ ਵੀ ਇੱਕ ਥਾਂ ਤੇ ਨਹੀਂ ਹੁੰਦੇ, ਕਦੀ ਕਿਤੇ, ਕਦੀ ਕਿਤੇ। ਬਾਪੂ ਜੀ ਦੇ ਬਹੁਤ ਡੇਰੇ ਆ। ਤੁਸੀਂ ਬੰਗਿਆਂ ਤੋਂ, ਨਵੇਂ ਸ਼ਹਿਰ ਤੋਂ ਗੜ੍ਹਸ਼ੰਕਰ ਵੱਲ ਨੂੰ ਚੱਲ ਪਓ, ਮੇਰੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਵਾਟ ਤੇ ਬਾਪੂ ਜੀ ਦਾ ਡੇਰਾ ਹੈਗਾ ਆ, ਕਿੱਥੇ ਬਾਪੂ ਜੀ ਨੇ ਆਪਣੇ ਚਰਨ ਪਾਏ ਆ। ਤੇ ਮਸਤ ਕਲੰਦਰ ਸੀ। ਕਲੰਦਰ ਕਦੀ ਵੀ ਇੱਕ ਥਾਂ ਤੇ ਨਹੀਂ ਬਹਿੰਦੇ, ਕਦੀ ਦੂਸਰੇ ਪਿੰਡ ਫੈਜ਼ ਦੇਣਾ, ਕਦੀ ਨਾਲ ਦੇ ਪਿੰਡ, ਕਿੱਥੇ ਕਿੱਥੇ ਵੀ ਉਹਨਾਂ ਨੂੰ ਲੱਗਦਾ ਆ ਤੇ ਉਹਨਾਂ ਨੇ ਭਲਾ ਕਰਨਾ, ਦੁਨੀਆ ਦਾ ਭਲਾ ਕਰਨ ਲਈ ਆਉਂਦੇ ਆ, ਉਹ ਉੱਥੇ ਉੱਥੇ ਆਪ ਜਾਂਦੇ ਆ, ਭਲਾ ਕਰਕੇ ਆਉਂਦੇ ਆ, ਕਿਉਂਕਿ ਇਹਨਾਂ ਨੇ ਭਲਾ ਹੀ ਕੀਤਾ ਆ। ਤੇ ਬਾਪੂ ਜੀ ਨਵੇਂ ਸ਼ਹਿਰ ਆਏ, ਨਵੇਂ ਸ਼ਹਿਰ ਆਏ ਤੇ ਧੂਣਾ ਲਾਇਆ। ਉੱਥੇ ਵੀ ਕਿਸੇ ਦਾ ਹੰਕਾਰ ਤੋੜਨਾ ਹੋਣਾ ਆ, ਕਿਸੇ ਪੈਸੇ ਵਾਲੇ ਦਾ, ਕਿਉਂਕਿ ਪੈਸੇ ਵਾਲਿਆਂ 'ਚ ਹੀ ਹੰਕਾਰ ਹੁੰਦਾ, ਪੈਸੇ ਦਾ ਹੰਕਾਰ ਪੈਸੇ ਵਾਲੇ ਨੂੰ ਹੁੰਦਾ। ਕਿਉਂਕਿ ਜਿਹੜਾ ਕਿਸੇ ਨੂੰ ਦਿਖਾਵੇ ਤੇ ਮੇਰੇ ਕੋਲ ਪੈਸਾ ਤਾਂ ਮੇਰੀ ਫਕੀਰ, ਮਸਤ ਫਕੀਰ ਜ਼ਿਆਦਾ ਸੁਣੂਗੇ, ਕਿਉਂਕਿ ਇੱਦਾਂ ਦਾ ਕੋਈ ਬੰਦਾ ਹੋਣਾ ਉਸ ਟਾਈਮ। ਤੇ ਬਾਪੂ ਜੀ ਦੇ ਕੋਲ ਗਿਆ ਤੇ ਉਹਨੇ ਮੱਥਾ ਟੇਕਿਆ, ਸਲਾਮ ਕੀਤੀ ਤੇ ਬੈਠਾ ਹੋਣਾ। ਤੇ ਬਾਪੂ ਜੀ ਕੋਲ ਤਾਂ ਪੈਸੇ ਪਏ ਹੀ ਰਹਿੰਦੇ ਸੀ, ਕਿਉਂਕਿ ਪੈਸੇ ਤਾਂ ਫਕੀਰਾਂ ਦੇ ਚਰਨਾਂ 'ਚ ਹੀ ਰਹੇ ਆ। ਮੈਂ ਪਹਿਲਾਂ ਵੀ ਕਈ ਵੀਡੀਓ 'ਚ ਕਿਹਾ, ਇਹ ਮਾਇਆ ਸੰਤਨ ਕੀ ਦਾਸੀ ਤੀਨ ਲੋਕ ਸੇ ਨਿਆਰੀ, ਕਾਨੋਂ ਕਾਟੀ ਨਾਕੋਂ ਕਾਟੀ ਕਾਟ ਕਾਟ ਕਰ ਮਾਰੀ, ਇਹ ਮਾਇਆ ਸੰਤਨ ਕੀ ਦਾਸੀ ਤੀਨ ਲੋਕ ਸੇ ਨਿਆਰੀ। ਮਤਲਬ ਫੱਕਰਾਂ ਫਕੀਰਾਂ ਦੇ, ਮਸਤਾਂ ਦੇ ਪੈਰਾਂ ਦੇ ਵਿੱਚ ਹੀ ਰਹੇ ਆ। ਜਿਨ੍ਹਾਂ ਨੇ ਵੀ ਰੱਬ ਨੂੰ ਮੰਨਿਆ, ਉਹਨਾਂ ਦੇ ਪੈਰਾਂ 'ਚ ਹੀ ਰਹੇ ਆ ਪੈਸੇ। ਤੇ ਉਹ ਢੇਰੀ ਲੱਗੀਆਂ ਹੁੰਦੀਆਂ ਸੀ ਪਹਿਲੇ ਟਾਈਮਾਂ ਤੋਂ ਹੀ, ਕਿਉਂਕਿ ਫਕੀਰਾਂ ਨੂੰ ਕੋਈ ਘਾਟ ਨਹੀਂ ਹੁੰਦੀ। ਜਿਹੜੇ ਰੱਬ ਦੇ ਸੱਚੇ ਫਕੀਰ ਆ, ਉਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਲਈ ਘਾਟ ਨਹੀਂ ਹੁੰਦੀ। ਰੁਲਦੀ ਫਿਰਦੀ ਉਹਨਾਂ ਨੂੰ ਵਾਸਤੇ ਨਹੀਂ, ਉਹਨਾਂ ਲਈ ਮਿੱਟੀ ਹੁੰਦੀ ਆ, ਉਹਨਾਂ ਲਈ ਪੱਤੇ ਹੁੰਦੇ ਇੱਕ ਹਿਸਾਬ ਦੇ। ਤੇ ਉਹ ਕੋਈ ਫਕੀਰ ਕਿਸੇ ਨੂੰ ਮਾਇਨੇ ਨਹੀਂ ਰੱਖਦਾ, ਕੋਈ ਵੀ ਭਾਵੇਂ ਰਾਜਾ ਆਇਆ ਹੋਵੇ, ਭਾਵੇਂ ਕੋਈ ਆਇਆ ਹੋਵੇ, ਉਹਨਾਂ ਨੂੰ ਕੋਈ ਮਾਇਨੇ ਨਹੀਂ ਰੱਖਦਾ। ਉਸ ਟਾਈਮ ਕੋਈ ਆਇਆ ਹੋਣਾ ਅਮੀਰ ਕਹਾਉਂਦਾ ਆਪਣੇ ਆਪ ਨੂੰ, ਤੇ ਉਹਦੇ ਸਾਹਮਣੇ ਬਾਪੂ ਜੀ ਨੇ ਧੂਣੀ ਦੇ ਵਿੱਚ ਸਿੱਟੀ ਸਾਰੀ ਆਪਣੀ ਜਿੰਨੀ ਵੀ ਉਹ ਢੇਰੀ ਸੀ, ਸਾਰਿਆਂ ਨੂੰ ਅੱਗ ਲਾ ਤੀ। ਅੱਗ ਲਾ ਕੇ ਸੇਕੀ ਸੀ ਧੂਣੀ ਬਾਪੂ ਜੀ ਨੇ ਨੋਟਾਂ ਦੀ। ਇਹ ਸੀ ਬਾਪੂ ਕੁੰਭ ਦਾਸ ਜੀ। ਇਹਨਾਂ ਨੂੰ ਰੁਤਬੇ, ਰੱਬ ਦੇ ਰੁਤਬੇ ਮਿਲੇ ਆ, ਦਿੱਤੇ ਵੀ ਜਿਨ੍ਹਾਂ ਨੇ ਰੁਤਬੇ ਰੱਬ ਦੇ ਆ, ਉਹ ਆਪ ਦਾਤੇ ਕਹਾਉਂਦੇ ਆ।
ਦਾਤੇ ਤੁਹਾਨੂੰ ਪਤਾ ਹੀ ਆ ਦਾਤੇ ਕੌਣ ਆ ਆਪਣੇ, ਦਾਤਾ ਅਲੀ ਅਹਿਮਦ ਸ਼ਾਹ ਕਾਦਰੀ ਜੀ, ਮਢਾਲੀ ਵਾਲੀ ਸਰਕਾਰ। ਦਾਤਿਆਂ ਨੇ ਕਿਹਾ ਸੀ ਬਾਪੂ ਕੁੰਭ ਦਾਸ ਜੀ ਨੂੰ, ਇਹ ਰੱਬ ਆ। ਦੇਖੋ ਹੁਣ ਸੋਚਣ ਵਾਲੀ ਗੱਲ ਆ, ਦਾਤਿਆਂ ਦਾ ਕਿਤੇ ਰੁਤਬਾ ਮਾੜੇ ਮੋਟੇ ਤਾਂ ਹੈ ਨਹੀਂ ਸੀ ਫਕੀਰ, ਬਹੁਤ ਤਕੜੇ ਫਕੀਰ ਸੀ। ਕਹਿੰਦੇ ਕਹਾਉਂਦੇ ਬੱਬਰ ਸ਼ੇਰ ਫਕੀਰ ਸੀ, ਕਿਹੜੇ ਫਕੀਰਾਂ ਨੂੰ ਫਕੀਰੀਆ ਦੇਣ ਵਾਲੇ ਫਕੀਰ ਸੀ ਉਹ। ਕਿਹੜੇ ਦਰ ਤੋਂ ਫਕੀਰ ਬਣ ਕੇ ਨਿਕਲਦੇ ਆ, ਉਹ ਦਰ ਦੇ ਮਾਲਕ ਸੀ ਦਾਤਾ ਜੀ। ਤੇ ਉਹ ਉਹਨਾਂ ਨੂੰ ਕਹਿ ਰਹੇ ਬਾਪੂ ਕੁੰਭ ਦਾਸ ਜੀ ਨੂੰ, ਇਹ ਰੱਬ ਆ। ਬਾਪੂ ਕੁੰਭ ਦਾਸ ਜੀ ਨੂੰ ਰੱਬ ਦਾ ਦਰਜਾ, ਰੱਬ ਦਾ ਰੁਤਬਾ ਦਾਤਾ ਅਲੀ ਅਹਿਮਦ ਸ਼ਾਹ ਜੀ ਨੇ ਦਿੱਤਾ ਸੀ। ਐਵੇਂ ਨਹੀਂ ਫਕੀਰੀਆਂ ਕੀਤੀ ਉਹਨਾਂ ਨੇ, ਬਹੁਤ ਦੁੱਖ ਝੱਲੇ, ਬਹੁਤ ਗੁਰੂਆਂ ਦੇ ਕਹਿਣੇ ਮੰਨੇ, ਫਿਰ ਜਾ ਕੇ ਬਾਪੂ ਰੁਤਬੇ ਪਾਏ ਆ, ਰੱਬ ਦੇ ਰੁਤਬੇ ਪਾਏ ਆ, ਬਾਪੂ ਕੁੰਭ ਦਾਸ ਜੀ ਕਹਾਏ ਆ। ਤੇ ਅੱਜ ਦੀ ਵੀਡੀਓ ਬਾਪੂ ਜੀ ਦੇ ਸੀ। ਜੇ ਕਿਸੇ ਨੂੰ ਕੋਈ ਵਹਿਮ ਹੋਵੇ, ਕੋਈ ਸ਼ੱਕ ਹੋਵੇ ਤੇ ਨਵੇਂ ਸ਼ਹਿਰ ਜਾ ਕੇ ਪੁੱਛ ਸਕਦਾ ਕਿੱਥੇ ਬਾਪੂ ਜੀ ਨੇ ਅੱਗ ਲਾਤੀ ਸੀ ਸਾਰੇ ਨੋਟਾਂ ਨੂੰ। ਇਹ ਫਕੀਰੀਆਂ ਐਵੇਂ ਨਹੀਂ ਹੁੰਦੀਆਂ, ਇਹ ਫਕੀਰੀਆਂ ਕਰਨੀਆਂ ਬਹੁਤ ਔਖੀਆਂ। ਅੱਜ ਕੱਲ੍ਹ ਦੇ ਤਾਂ ਫਕੀਰ ਨੋਟਾਂ ਪਿੱਛੇ ਭੱਜਦੇ ਆ, ਉਹ ਨੋਟਾਂ ਤੋਂ ਵੀ ਦੂਰ ਜਾਂਦੇ ਸੀ, ਲੋਕਾਂ ਤੋਂ ਵੀ ਦੂਰ ਜਾਂਦੇ ਸੀ। ਸੰਗਤ ਉਹਨਾਂ ਦੇ ਪਿੱਛੇ ਪਿੱਛੇ ਹੁੰਦੀ ਸੀ, ਕਿੱਧਰ ਨੂੰ ਜਾਣਾ, ਕਿਉਂਕਿ ਅਸੀਂ ਤਾਂ ਆਪ ਦਰਸ਼ਨ ਕੀਤੇ ਆ ਬਾਪੂ ਕੁੰਭ ਦਾਸ ਜੀ ਦੇ, ਬਾਪੂ ਗੰਗਾ ਦਾਸ ਜੀ ਦੇ। ਬਾਪੂ ਕੁੰਭ ਦਾਸ ਜੀ ਦੇ ਬਹੁਤ ਬਹੁਤ ਦਰਸ਼ਨ ਕੀਤੇ ਆ, ਬਾਪੂ ਗੰਗਾ ਦਾਸ ਜੀ ਦੇ ਵੀ ਬਹੁਤ ਦਰਸ਼ਨ ਕੀਤੇ। ਉਹ ਤਾਂ ਲੋਕਾਂ ਤੋਂ, ਸੰਗਤ ਤੋਂ, ਇੱਥੇ ਸੰਗਤ ਆ ਗਈ ਤਾਂ ਉਹਨੇ ਅਗਲੇ ਖੱਤੇ ਚੱਲ ਜਾਣਾ, ਉੱਥੇ ਸੰਗਤ ਆ ਗਈ ਉਹਨੇ ਉੱਤੋਂ ਅਗਲੇ ਖੱਤੇ ਚੱਲ ਜਾਣਾ। ਉਹ ਤਾਂ ਫਕੀਰ ਸੀ, ਉਹ ਪਰੇ ਹੀ ਰਹਿੰਦੇ ਸੀ ਪੈਸੇ ਤੋਂ ਵੀ ਤੇ ਲੋਕਾਂ ਤੋਂ ਵੀ। ਦੁਨੀਆਦਾਰੀ ਨੂੰ ਕੋਈ ਵਾਸਤਾ ਨਹੀਂ ਸੀ, ਕਿਉਂਕਿ ਉਹ ਰੱਬ ਦੇ ਕੋਲ ਸੀ। ਜਿਹੜਾ ਰੱਬ ਦੇ ਕੋਲ ਹੋ ਗਿਆ, ਉਹਨੂੰ ਫਿਰ ਜੱਬ ਦੀ ਕੀ ਲੋੜ ਆ? ਦੁਨੀਆ ਤਾਂ ਜੱਬ ਹੀ ਆ। ਤੇ ਆਰਾਮ ਰੱਬ ਦੇ ਵਿੱਚ ਹੀ ਆ, ਸਕੂਨ ਰੱਬ ਦੇ ਵਿੱਚ ਹੀ ਆ। ਜੇ ਜੱਬ ਦੇ ਵਿੱਚ ਪੈਣਾ ਤਾਂ ਫਿਰ ਦੁਨੀਆ 'ਚ ਆਪਾਂ ਪਏ ਹੀ ਆ, ਸਾਰੇ ਜੱਬਾਂ 'ਚ ਹੀ ਆ। ਕੋਈ ਕਿਸੇ ਨੂੰ ਜੱਬ ਆ, ਕੋਈ ਕਿਸੇ ਨੂੰ ਜੱਬ ਆ, ਕੋਈ ਕਿਸੇ ਗੱਲ ਦਾ ਜੱਬ ਆ, ਕਿਸੇ ਨੂੰ ਗੱਡੀ ਦਾ ਜੱਬ ਆ, ਕਿਸੇ ਨੂੰ ਘਰ ਦਾ ਜੱਬ ਆ, ਕਿਸੇ ਨੂੰ ਕੋਈ ਚੀਜ਼ ਦਾ, ਹਰੇਕ ਨੂੰ ਜੱਬ 'ਚ ਪਾਇਆ ਆ ਰੱਬ ਨੇ। ਫਿਰ ਜਿਹੜਾ ਰੱਬ ਦਾ ਹੋ ਗਿਆ, ਉਹਦੇ ਪਿੱਛੇ ਪਿੱਛੇ ਫਿਰ ਸਾਰੇ ਘੁੰਮਦੇ ਆ ਤੇ ਸਾਨੂੰ ਵੀ ਬਚਾ ਲਓ, ਸਾਨੂੰ ਵੀ ਬਚਾ ਲਓ। ਉਹ ਕਹਿੰਦੇ ਆ ਜਾਓ ਸਾਡੇ ਵਾਲੇ, ਜਿਹੜੇ ਕੰਮ ਅਸੀਂ ਕਰਦੇ ਆ ਇਹ ਤੁਸੀਂ ਕਰ ਲਓ, ਤੁਸੀਂ ਵੀ ਬਚ ਜਾਓਗੇ। ਉਹ ਕੰਮ ਆਪਣੇ ਤੋਂ ਹੋਣੇ ਹੀ ਨਹੀਂ। ਇਹ ਸੀ ਬਾਪੂ ਕੁੰਭ ਦਾਸ ਜੀ ਦਾ ਕਿੱਸਾ, ਜਿੱਦਾਂ ਉਹਨਾਂ ਨੇ ਇੱਕ ਵਾਰੀ ਨੋਟਾਂ ਨੂੰ ਅੱਗ ਲਾ ਕੇ ਉਹਨਾਂ ਨੇ ਧੂਣਾ ਸੇਕਿਆ ਸੀ ਨਵੇਂ ਸ਼ਹਿਰ ਦੇ ਵਿੱਚ। ਜੇ ਕੋਈ ਗਲਤ ਲਫ਼ਜ਼ ਬੋਲ ਹੋ ਗਿਆ ਹੋਵੇ ਤੇ ਮਾਫ਼ ਕਰਨਾ। ਜੇ ਕੋਈ ਹੋਰ ਵੀ ਕਿੱਸਾ ਸਾਡੇ ਨਾਲ ਸ਼ੇਅਰ ਕਰਾਉਣਾ ਚਾਹੁੰਦਾ ਆ ਤਾਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ, ਕਮੈਂਟਾਂ ਦੇ ਵਿੱਚ ਦੱਸ ਸਕਦਾ ਆ। ਤੇ ਸਾਰੇ ਕਮੈਂਟਾਂ ਦੇ ਵਿੱਚ ਬਾਪੂ ਜੀ ਦੇ ਮੇਲੇ ਦੀਆਂ ਮੁਬਾਰਕਾਂ ਦਿਓ, ਨਾਲੇ ਸਾਨੂੰ ਦਿਓ, ਨਾਲੇ ਲਓ। ਤੇ ਜੈ ਬਾਪੂ ਦੀ ਜ਼ਰੂਰ ਲਿਖਣਾ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਵਲੀਆਂ ਦੀ।